ਸਾਡੀ ਤੇ ਐਕਸਪਾਇਰੀ ਹੈਗੀ ਹੈਗੀ ਆ ਸਾਡੇ ਸਾਡਾ ਹੀ ਤੇ ਫੜ ਲਈ ਗਲਤੀ।
ਕੀ ਗੱਲ ਹੋਈ ਭਾਜੀ ਸਾਰੀ?
ਹੁਣ ਮੈਡੀਕਲ ਸਟੋਰ ਦੇ ਦੋ ਹਜ਼ਾਰ ਤੇਈ ਦੀਆਂ ਮੈਡੀਸਨ ਨਿਕਲਦੀਆਂ, ਇਹਦੀਆਂ ਐਕਸਪਾਇਰੀ ਡੇਟਾਂ ਨਿਕਲਦੀਆਂ। ਕਨਾਲ ਹਿਮਾਚਲ ਦੇ ਬੱਚਿਆਂ ਹਸਪੀਟਲ ਦੇ ਵਿੱਚੋਂ ਬੱਚਿਆਂ ਦੇ ਦੇਖੋ ਦਵਾਈਆਂ ਕਿੱਦਾਂ ਦੀਆਂ ਨਿਕਲਦੀਆਂ ਇੱਥੇ।
ਡੱਬੇ ਭਰੇ ਪੂਰੇ।
ਉਹ ਡਰੱਗ ਇੰਸਪੈਕਟਰ ਆਏ ਆ, ਮੈਡਮ ਆਏ ਆ, ਉਹ ਚੈੱਕ ਕਰ ਰਹੇ ਆ।
ਤੁਹਾਡੇ ਬੱਚੇ ਨਾਲ ਕੀ ਗੱਲ ਹੋਈ?
ਸਾਡੇ ਬੱਚੇ ਨਾਲ ਇਦਾਂ ਹੀ, ਸਾਡਾ ਬੱਚਾ ਇੱਥੇ ਆਇਆ ਸੀ, ਉਹਨੂੰ ਥੋੜੀ ਜਿਹੀ ਪ੍ਰੋਬਲਮ ਹੀ ਹੈਡਿੰਗ ਦੀ ਉਹਨੂੰ ਪ੍ਰੋਬਲਮ ਹੋਈ, ਉਹਨੂੰ ਕੋਈ ਸੀਜ਼ਰ ਦਾ ਸਿਰ ਦਾ ਟੀਕਾ ਲਾਤਾ ਕਿ ਇਹਨੂੰ ਦੌਰੇ ਪੈਂਦੇ ਆ। ਉਹ ਕੁਦਰਤੀ ਜਦੋਂ ਅੱਧਾ ਬੱਚਾ ਅੱਧਾ ਟੀਕਾ ਚੜਿਆ ਤਾਂ ਅਸੀਂ ਉਹਦੀ ਡੱਬੀ ਦਵਾ ਦਾ ਫੜ ਲਈ। ਉਹ ਡੱਬੀ ਜਦੋਂ ਅਸੀਂ ਫੜੀ ਤੇ ਉਹ ਚੈੱਕ ਕੀਤੀ ਤੇ ਉਹ ਤੇ ਡੇਟ ਐਕਸਪਾਇਰੀ ਸੀ ਉਹ ਟੀਕਾ, ਤਾਂ ਅਸੀਂ ਉਸੇ ਵੇਲੇ ਹੀ ਮੁੜ ਕੇ ਉਹ ਟੀਕਾ ਬੰਦ ਕਰਵਾਇਆ ਦਵਾ ਦਾ।
ਬੱਚਾ ਗੁੰਮ ਹੈ ਅਜੇ ਤੱਕ।
ਤੇ ਬੱਚਾ ਉਹਨੂੰ ਅਜੇ ਤੱਕ ਬੱਚਾ ਗੁੰਮ ਆ, ਘੱਟੋ ਘੱਟ ਦੋ ਘੰਟੇ ਹੋ ਗਏ ਭਾਈ ਅਜੇ ਤੱਕ।
ਬੱਚੇ ਦੀ ਤੁਸੀਂ ਫੋਟੋ ਵਿਖਾ ਦਿਓ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਕਿ ਇਹਦੇ ਤੇ ਕਾਰਵਾਈ ਹੋਵੇ, ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਇਹੋ ਜਿਹੇ ਜਿਹੜੇ ਮਾਫੀਆ ਬਣੇ ਆ ਇੱਥੇ, ਮੈਡੀਕਲ ਮਾਫੀਆ ਚੱਲਣ ਦਿਆ।
ਬੱਚਾ ਮੇਰੇ ਕੋਲ ਆਇਆ ਸੀ, ਹੈ ਨਾ। ਉਸ ਵੇਲੇ ਨਾ ਬੱਚਾ ਅੱਖਾਂ ਪੁੱਠੀਆਂ ਵਗੈਰਾ ਸੀ ਅਤੇ ਮਤਲਬ ਦੌਰੇ ਦਾ ਪ੍ਰਕਾਰ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਵੀ ਹੱਥ ਪਾਉ ਉੱਪਰ ਥੱਲੇ, ਹੈ ਨਾ, ਹਿਲਾ ਰਿਹਾ ਸੀ, ਹੈ ਨਾ।
ਜੀ ਜੀ
ਦੌਰੇ 'ਤੇ ਆਪਣਾ ਰਿਸਪੋਂਸ ਨਹੀਂ ਕਰ ਰਿਹਾ ਸੀ, ਹੈ ਨਾ।
ਜੀ ਜੀ
ਤੋ ਉਸ ਹਿਸਾਬ ਨਾਲ, ਹੈ ਨਾ, ਮੈਂ ਉਹਨੂੰ ਇੱਕ ਐਮਰਜੈਂਸੀ ਟਰੀਟਮੈਂਟ ਦੇਣ ਵਾਸਤੇ, ਹੈ ਨਾ, ਉਹਨੂੰ ਜਿਵੇਂ ਦੌਰੇ ਦੀ ਦਵਾਈ ਹੁੰਦੀ ਹੈ, ਹੈ ਨਾ, ਉਹ ਮੈਂ ਦਿੱਤੀ ਸੀ।
ਜੀ
ਠੀਕ ਹੈ। ਉਹ ਸਟਾਫ ਨੇ, ਹੈ ਨਾ, ਅੰਦਰੋਂ ਕੱਢ ਕੇ ਦਿੱਤੀ ਅਤੇ ਉਹ ਬਾਈ ਚਾਂਸ, ਹੈ ਨਾ, ਐਕਸਪਾਇਰੀ ਵਾਲੀ ਸੀ।
ਜੀ ਜੀ।
ਤੋ
ਤੇ ਡਾਕਟਰ ਸਾਹਿਬ, ਜਿਹੜੇ ਬ- ਬੱਚੇ ਨੂੰ ਗਿਆਰਾਂ ਮਹੀਨੇ ਦੇ ਬੱਚੇ ਨੂੰ ਐਕਸਪਾਇਰਡ ਇੰਜੈਕਸ਼ਨ ਜਿਹੜਾ ਲਗਾਇਆ ਗਿਆ, ਕੀ ਉਹ ਉਹਦਾ ਕੋਈ ਸਾਈਡ ਇਫੈਕਟ ਵੀ ਹੋ ਸਕਦਾ ਅੱਜ ਜਾਂ ਉਹਦੀ ਅੱਗੇ ਏਜ ਦੇ ਵਿੱਚ ਜਾ ਕੇ?
ਨਹੀਂ, ਵੈਸੇ ਤਾਂ ਨਹੀਂ, ਕਿਉਂਕਿ ਇਹ, ਹੈ ਨਾ, ਕੋਈ ਰਿਐਕਸ਼ਨ ਵਗੈਰਾ ਹੁੰਦਾ ਉਹ ਵਿਦਇਨ ਫਿਫਟੀਨ ਟਵੰਟੀ ਮਿੰਟ ਜਾਂ ਹਾਫ ਐਨ ਆਰ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਨਾ। ਲੇਕਿਨ ਆਮ ਤੌਰ 'ਤੇ, ਹੈ ਨਾ, ਜਿਵੇਂ ਬੱਚੇ ਨੇ ਦੋ ਤਿੰਨ ਵਾਰੀ ਪਿਸ਼ਾਬ ਕਰ ਲਿਆ, ਖੁੱਲ੍ਹ ਕੇ ਕਰ ਲਿਆ ਨਾ, ਉਹ ਪੂਰਾ ਟੀਕਾ ਗਿਆ ਵੀ ਨਹੀਂ ਸੀ, ਸਾਨੂੰ ਵਿਚਕਾਰ ਹੀ ਪਤਾ ਲੱਗਿਆ ਸੀ।
ਠੀਕ ਹੈ ਜੀ।
ਆਪਾਂ ਵਿਚਕਾਰ ਹੀ ਬੰਦ ਕਰਕੇ ਉਹਨੂੰ ਨਾਲ ਹੀ ਫਲੂਡ ਵਗੈਰਾ ਦੇ ਦਿੱਤਾ, ਹੈ ਨਾ, ਕਿ ਪਿਸ਼ਾਬ ਦੇ ਰਸਤੇ ਸਾਰੀ ਦਵਾਈ ਬਾਹਰ ਨਿਕਲ ਜਾਵੇ।
ਜੀ। ਠੀਕ ਹੈ, ਮਤਲਬ ਕਿ ਹੁਣ ਬੱਚੇ ਨੂੰ ਕੋਈ ਖਤਰਾ ਨਹੀਂ ਹੈ?
ਨਹੀਂ, ਵੈਸੇ ਉਹਨੂੰ ਕੋਈ ਖਤਰਾ ਨਹੀਂ ਹੈ। ਹਾਂ, ਕੋਈ ਉਹਨੂੰ ਵੈਸੇ, ਹੈ ਨਾ, ਜਿਵੇਂ ਉਹਨੂੰ ਦੌਰਾ ਆਇਆ ਸੀ, ਹੈ ਨਾ, ਅਠਤਾਲੀ ਬਹੱਤਰ ਘੰਟੇ ਦੇ ਵਿੱਚ ਫਿਰ ਕੋਈ ਦੌਰਾ ਆਉਂਦਾ, ਹੈ ਨਾ, ਜਿਹੜੀ ਉਹ ਦਿਮਾਗ ਵਾਲੀ ਗੱਲ, ਉਹ ਉਹਦੇ ਨਾਲ ਖਤਰਾ ਹੋ ਸਕਦਾ।
ਹੂੰ ਹੂੰ
ਕੋਈ ਕੰਪਲੇਂਟ ਆਈ ਸੀ ਕਿ ਕੋਈ ਬੱਚੇ ਨੂੰ ਕੋਈ Expire ਮੈਡੀਸਨ ਲਗਾਈ ਗਈ ਹੈ।
ਜੀ
ਉਹਦੇ ਸਿਲਸਿਲੇ 'ਚ ਅਸੀਂ ਇੱਥੇ ਆਏ ਸੀਗੇ।
ਜੀ
ਇਨਵੈਸਟੀਗੇਸ਼ਨ ਦੌਰਾਨ ਵੇਖਿਆ ਕਿ ਅਸੀਂ ਹੋਰ ਵੀ ਇੱਥੇ ਤਿੰਨ ਤਰ੍ਹਾਂ ਦੀਆਂ ਦਵਾਈਆਂ ਸੀ ਜਿਹੜੀਆਂ Expire ਪਾਈਆਂ ਗਈਆਂ ਨੇ, ਉਹ ਅਸੀਂ ਸੀਜ਼ ਕਰ ਲਈਆਂ ਨੇ ਤੇ ਬਾਕੀ ਅਸੀਂ ਰਿਪੋਰਟ ਬਣਾ ਕੇ ਹਾਇਰ ਅਥਾਰਟੀ ਨੂੰ ਭੇਜ ਦਿੱਤੀ ਹੈ ਤੇ ਅਗਲੀ ਐਕਸ਼ਨ ਜਿਹੜਾ ਉਹ ਕਰਨਾ।
ਜੀ। ਜਿਹੜਾ ਇੰਜੈਕਸ਼ਨ Expire ਸੀਗਾ, ਜਿਹੜਾ ਬੱਚੇ ਨੂੰ ਲਗਾਇਆ ਗਿਆ ਜੀ, ਉਹ ਕਬਜ਼ੇ 'ਚ ਲੈ ਲਿਆ ਸਰ?
ਉਹ ਯੂਜ਼ ਹੋ ਚੁੱਕਾ ਸੀਗਾ, ਕੰਜ਼ੂਮ ਹੋ ਚੁੱਕਾ ਸੀਗਾ, ਉਹਦੇ ਨਾਲ ਦਾ ਕੋਈ ਹੋਰ ਸਟਾਕ ਨਹੀਂ ਸੀ ਇਹਨਾਂ ਕੋਲ ਪਿਆ।
ਜੀ।
ਫਿਲਹਾਲ ਉਸ ਸਟਾਕ ਦਾ ਵੀ ਉਹ ਕੋਈ ਪਰਚੇਜ਼ ਰਿਕਾਰਡ ਸਾਨੂੰ ਨਹੀਂ ਦਿਖਾ ਪਾਏ।
ਜੀ ਸਰ, ਜਿਹੜਾ ਇੰਜੈਕਸ਼ਨ ਸੀ ਜੇਕਰ ਬੱਚੇ ਨੂੰ ਲੱਗਾ ਤਾਂ ਉਹਦੀ ਕੋਈ ਪ੍ਰੋਬਲਮ ਹੁਣ ਅੱਗੇ ਚੱਲ ਕੇ ਬੱਚੇ ਨੂੰ ਹੋ ਸਕਦੀ ਹੈ? ਮੈਡੀਕਲ
ਇਹਦੇ ਬਾਰੇ ਮੈਂ ਕੋਈ ਟੈਕਨੀਕਲ ਪਰਸਨ ਨਹੀਂ ਹੈਗਾ।
ਜੀ, ਠੀਕ ਹੈ। ਹੁਣ ਕੀ ਕਾਰਵਾਈ ਹੋਏਗੀ ਜੀ?
ਜੋ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਹੋਏਗੀ, ਇਹਨਾਂ ਦੇ ਅਗੇਂਸਟ ਹੋਏਗੀ।
ਠੀਕ।
ਧਨੋਆ ਅਟਾਰੀ ਤੋਂ ਨੇ।
ਜੀ।
ਇਹ ਇਹਨਾਂ ਦੀ ਬੇਟੀ ਹੈ ਮਹਿਰਾਬ, ਮਹਿਰਾਬ ਕੌਰ, ਗਿਆਰਾਂ ਮਹੀਨੇ ਏਜ ਹੈ।
ਹੂੰ। ਜੀ।
ਉਹ ਉਹਨੂੰ ਕੋਈ ਮੈਡੀਕਲ ਪ੍ਰੋਬਲਮ ਆਈ ਸੀ ਘਰ ਖੇਡਦੇ ਖੇਡਦੇ, ਉਹ ਉਹਨੂੰ ਲੈ ਕੇ ਇੱਥੇ ਨਾਲ ਮਹਾਜਨ ਹਸਪੀਟਲ ਬੱਚਿਆਂ ਦੇ ਲੈ ਕੇ ਆਏ ਸੀਗੇ।
ਜੀ। ਜੀ।
ਠੀਕ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਕੋਈ ਟ੍ਰੀਟਮੈਂਟ ਕਰਦਿਆਂ ਕੋਈ ਪ੍ਰੋਬਲਮ ਆਈ ਹੈ।
ਜੀ।
ਠੀਕ ਹੈ। ਉਹ ਮੈਡੀਕਲ ਟੀਮ ਜਿਹੜੀ ਆ ਆਈ ਹੈ, ਉਹ ਸਰ ਦੇਖ ਰਹੀ ਹੈ ਸਾਰਾ।
ਹੂੰ ਹੂੰ।
ਠੀਕ ਹੈ ਜੀ। ਉਹ ਦੇਖਣ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਜੋਬਨਪ੍ਰੀਤ ਕੌਰ ਜੀ ਨੇ ਆਪਣੀ ਐਪਲੀਕੇਸ਼ਨ ਦਿੱਤੀ ਹੈ।
ਜੀ।
ਠੀਕ ਹੈ। ਮੈਡੀਕਲ ਟੀਮ ਸਾਨੂੰ ਜੋ ਵੀ ਲੀਗਲੀ ਰਾਏ ਤੋਂ ਬਾਅਦ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।
ਕਹਿੰਦੇ ਕਿ ਇੱਕ Expire ਇੰਜੈਕਸ਼ਨ ਜਿਹੜਾ ਬੱਚੇ ਨੂੰ ਲਗਾਇਆ ਗਿਆ, ਜਿਹਦੇ ਕਰਕੇ ਉਹਦੀ ਹਾਲਤ ਵਿਗੜੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਦੱਸ ਰਹੇ ਨੇ ਜੀ ਕਿ ਮਾਰਚ ਚੌਵੀ 'ਚ ਉਹ ਜਿਹੜਾ ਇੰਜੈਕਸ਼ਨ ਲਾਇਆ, ਉਹ Expire ਹੋ ਚੁੱਕਾ ਸੀ ਜੀ।
ਜੀ। ਜੀ।
ਹਾਂਜੀ, ਉਹ ਜਿਹੜਾ ਵਾ ਉਹ ਮੈਡੀਕਲ ਟੀਮ ਉਹਨੂੰ ਦੇਖੇਗੀ।
ਠੀਕ।